ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਰਾਗੁ ਗਉੜੀ ਭਗਤਾਂ ਕੀ ਬਾਣੀ ਗਉੜੀ ਕਬੀਰ ਜੀ ਤਿਪਦੇ ਚਾਰ ਤੁਕੇ। ਜਮ ਤੇ ਉਲਟ ਭਏ ਹੈ ਰਾਮ, ਦੁਖ ਬਿਨਸੇ ਸੁਖ ਕੀਓ ਬਿਸਰਾਮ। ਬੈਰੀ ਉਲਟ ਭਏ ਹੈ ਮੀਤਾ, ਸਾਕਤ ਉਲਟ ਸੁਜਨ ਭਏ ਚੀਤਾ। ਅਬ ਮੋਹਿ ਸਰਬ ਕੁਸ਼ਲ ਕਰ ਮਾਨਿਆ, ਸ਼ਾਂਤ ਭਈ ਜਬ ਗੋਬਿੰਦ ਜਾਣਿਆ। ਰਹਾਉ। ਤਨ ਮੈਂ ਹੋਤੀ ਕੋਟ ਉਪਾਦ, ਉਲਟ ਭਈ ਸੁਖ ਸਹਿਜ ਸਮਾਦ। ਆਪ ਪਛਾਣੈ ਆਪੈ ਆਪ, ਰੋਗ ਨਾ ਵਿਆਪੈ ਤੀਨੋ ਤਾਪ। ਅਬ ਮਨ ਉਲਟ ਸਨਾਤਨ ਹੁਆ, ਤਬ ਜਾਣਿਆ ਜਬ ਜੀਵਤ ਮੂਆ। ਕਹੁ ਕਬੀਰ ਸੁਖ ਸਹਿਜ ਸਮਾਵੋ, ਆਪ ਨ ਡਰੋ ਨ ਅਵਰ ਡਰਾਵੋ। ਜੋ ਮੌਤ ਦਾ ਖਿਆਲ ਛੱਡ ਕੇ ਪਰਮਾਤਮਾ ਦੀ ਭਗਤੀ ਪਾਸੇ ਹੋ ਗਏ ਹਨ, ਜਿਸ ਕਰਕੇ ਉਹਨਾਂ ਦੇ ਦੁੱਖ ਦੂਰ ਹੋ ਗਏ ਹਨ, ਸੁੱਖ ਆਰਾਮ ਨਾਲ ਰਹਿ ਰਹੇ ਹਨ, ਵੈਰੀ ਵੀ ਬਦਲ ਕੇ ਮਿੱਤਰ ਬਣ ਗਏ ਹਨ। ਪ੍ਰਭੂ ਤੋਂ ਟੁੱਟੇ ਹੋਏ ਮਨੁੱਖ ਵੀ ਨੇਕ ਬੰਦੇ ਬਣ ਗਏ ਹਨ। ਹੁਣ ਮੈਨੂੰ ਸਾਰੇ ਸੁੱਖ ਮਹਿਸੂਸ ਹੋ ਰਹੇ ਹਨ। ਜਦੋਂ ਦਾ ਪਰਮਾਤਮਾ ਨੂੰ ਸਮਝਿਆ ਹੈ, ਮਨ ਨੂੰ ਸ਼ਾਂਤੀ ਪੈ ਗਈ ਹੈ। ਰਹਾਉ। ਸਰੀਰ ਵਿੱਚ ਕਰੋੜਾਂ ਰੋਗ ਸਨ, ਪਰ ਪ੍ਰਭੂ ਦੇ ਨਾਲ ਸੁਰਤ ਜੋੜਨ ਕਰਕੇ ਸੁੱਖ ਮਿਲ ਗਿਆ ਹੈ। ਮਨ ਨੇ ਅਸਲ ਸਰੂਪ ਨੂੰ ਪਛਾਣ ਲਿਆ ਹੈ, ਜਿਸ ਕਰਕੇ ਰੋਗ ਤੇ ਤਿੰਨੇ ਤਾਪ ਅਸਰ ਨਹੀਂ ਕਰ ਸਕਦੇ। ਹੁਣ ਮੇਰਾ ਮਨ ਬਦਲ ਕੇ ਪ੍ਰਭੂ ਦਾ ਰੂਪ ਹੋ ਗਿਆ ਹੈ। ਇਸ ਗੱਲ ਦੀ ਸਮਝ ਤਦੋਂ ਆਈ ਹੈ ਜਦੋਂ ਜਿਉਂਦੇ ਜੀ ਵਿਕਾਰਾਂ ਵੱਲੋਂ ਮਰ ਗਿਆ। ਕਬੀਰ ਜੀ ਆਖਦੇ ਹਨ, ਮੈਂ ਅਡੋਲ ਅਵਸਥਾ ਵਿੱਚ ਸੁਖੀ ਰਹਿੰਦਾ ਹਾਂ। ਇਸ ਕਰਕੇ ਨਾ ਮੈਂ ਆਪ ਕਿਸੇ ਕੋਲੋਂ ਡਰਦਾ ਹਾਂ ਤੇ ਨਾ ਹੀ ਹੋਰਨਾਂ ਨੂੰ ਡਰਾਉਂਦਾ ਹਾਂ।
ਗਉੜੀ ਕਬੀਰ ਜੀ। ਪਿੰਡ ਮੁਐ ਜਿਉ ਕੇ ਘਰ ਜਾਤਾ, ਸ਼ਬਦ ਅਤੀਤ ਅਨਾਹਦ ਰਾਤਾ। ਜਿਨ ਰਾਮ ਜਾਣਿਆ ਤਿਨੇ ਪਛਾਣਿਆ, ਜਿਉ ਗੂੰਗੇ ਸਾਕਰ ਮਨ ਮਾਨਿਆ। ਐਸਾ ਗਿਆਨ ਕਥੈ ਬਨਵਾਰੀ, ਮਨ ਰੇ ਪਵਨ ਦ੍ਰਿੜ ਸੁਖਮਨ ਨਾਰੀ। ਰਹਾਉ। ਸੋ ਗੁਰ ਕਰੋ ਜੇ ਬਹੁਰ ਨ ਕਰਨਾ, ਸੋ ਪਦ ਰਵੋ ਜੇ ਬਹੁਰ ਨ ਰਵਨਾ। ਸੋ ਧਿਆਨ ਧਰੋ ਜੋ ਬਹੁਰ ਨ ਧਰਨਾ, ਐਸੇ ਮਰੇ ਜੇ ਬਹੁਰ ਨ ਮਰਨਾ। ਉਲਟੀ ਗੰਗਾ ਜਮਨ ਮਿਲਾਵਿਓ, ਬਿਨ ਜਲ ਸੰਗਮ ਮਨ ਮੇ ਨਾਵਿਓ। ਲੋਚਾ ਸਮਸਰ ਇਹ ਬਿਉਹਾਰਾ, ਤਤ ਵਿਚਾਰ ਕਿਆ ਅਵਰ ਵਿਚਾਰਾ। ਅਪ ਤੇਜ ਬਾਇ ਪ੍ਰਿਥਮੀ ਆਕਾਸਾ, ਐਸੀ ਰਹਿਤ ਰਿਓ ਹਰ ਪਾਸਾ। ਕਹੈ ਕਬੀਰ ਨਿਰੰਜਣ ਧਿਆਵੋ, ਤਿਤ ਘਰ ਜਾਓ ਜੇ ਬਹੁਰ ਨ ਆਵੋ। ਪ੍ਰਸ਼ਨ: ਜਦੋਂ ਸਰੀਰ ਮੁੱਕ ਜਾਂਦਾ ਹੈ ਤਾਂ ਆਤਮਾ ਕਿੱਥੇ ਚਲੀ ਜਾਂਦੀ ਹੈ? ਉੱਤਰ: ਸੰਸਾਰਕ ਬੰਧਨਾਂ ਤੋਂ ਮੁੱਕ ਚੁੱਕਾ ਤਿਆਗੀ ਸੰਤ ਪਰਮਾਤਮਾ ਵਿੱਚ ਲੀਨ ਹੋ ਜਾਂਦਾ ਹੈ। ਜਿਸ ਨੇ ਪਰਮਾਤਮਾ ਦਾ ਭੇਤ ਸਮਝ ਲਿਆ ਹੈ, ਉਸ ਨੇ ਪਛਾਣ ਲਿਆ ਹੈ, ਉਹ ਇਸ ਤਰ੍ਹਾਂ ਹੈ ਜਿਵੇਂ ਗੂੰਗਾ ਮਿੱਠਾ ਖਾ ਕੇ ਮਨ ਵਿੱਚ ਆਨੰਦ ਮਾਣਦਾ ਹੈ। ਇਹੋ ਜਿਹਾ ਗਿਆਨ ਪਰਮਾਤਮਾ ਆਪ ਹੀ ਦੱਸਦਾ ਹੈ। ਹੇ ਮਨ, ਹਰੇਕ ਸੁਆਸ ਨਾਲ ਪ੍ਰਭੂ ਦਾ ਸਿਮਰਨ ਕਰ। ਇਹੀ ਸੁਖਮਨਾ ਨਾੜੀ ਦਾ ਅਭਿਆਸ ਹੈ। ਰਹਾਉ। ਇਹੋ ਜਿਹਾ ਗੁਰੂ ਧਾਰਨ ਕਰੋ ਕਿ ਮੁੜ ਗੁਰੂ ਧਾਰਨ ਕਰਨ ਦੀ ਲੋੜ ਨਾ ਪਏ। ਇਹੋ ਜਿਹਾ ਪਾਠ ਪੜ੍ਹੋ ਕਿ ਮੁੜ ਕੇ ਪਾਠ ਕਰਨ ਦੀ ਲੋੜ ਨਾ ਪਏ। ਇਹੋ ਜਿਹਾ ਧਿਆਨ ਜੋੜੋ ਕਿ ਮੁੜ ਕੇ ਧਿਆਨ ਧਰਨ ਦੀ ਲੋੜ ਨਾ ਪਏ। ਇਸ ਤਰ੍ਹਾਂ ਮਰੋ ਕਿ ਮੁੜ ਕੇ ਮਰਨਾ ਨਾ ਪਏ। ਮੈਂ ਆਪਣੇ ਮਨ ਦੀ ਬਿਰਤੀ ਬਦਲ ਦਿੱਤੀ ਹੈ। ਮੈਂ ਗੰਗਾ ਤੇ ਜਮਨਾ ਨੂੰ ਮਿਲਾ ਰਿਹਾ ਹਾਂ। ਇਸ ਤਰ੍ਹਾਂ ਮਨ ਰੂਪ ਸੰਗਮ ਵਿੱਚ ਇਸ਼ਨਾਨ ਕਰ ਰਿਹਾ ਹਾਂ, ਜਿੱਥੇ ਗੰਗਾ, ਜਮੁਨਾ, ਸਰਸਵਤੀ ਵਾਲਾ ਪਾਣੀ ਨਹੀਂ ਹੈ। ਮੇਰਾ ਇਹੀ ਜੀਵਨ ਵਿਹਾਰ ਹੈ ਕਿ ਮੈਂ ਸਾਰਿਆਂ ਨੂੰ ਇੱਕੋ ਜਿਹਾ ਵੇਖ ਰਿਹਾ ਹਾਂ। ਮੈਂ ਪ੍ਰਭੂ ਦਾ ਚਿੰਤਨ ਕਰਦਾ ਹਾਂ, ਹੋਰ ਚਿੰਤਨ ਕਰਨ ਦੀ ਲੋੜ ਨਹੀਂ। ਪਾਣੀ, ਅੱਗ, ਹਵਾ, ਧਰਤੀ ਅਤੇ ਆਕਾਸ਼ ਵਰਗੇ ਗੁਣ ਧਾਰਨ ਕਰੋ ਤੇ ਇਹੋ ਜਿਹਾ ਆਚਰਣ ਬਣਾਓ ਕਿ ਪ੍ਰਭੂ ਦੇ ਪਾਸ ਰਹੀਏ। ਕਬੀਰ ਜੀ ਆਖਦੇ ਹਨ, ਪਰਮਾਤਮਾ ਦੀ ਬੰਦਗੀ ਕਰਦੇ ਹੋਏ ਉਸ ਪ੍ਰਭੂ ਘਰ ਵਿੱਚ ਅੱਪੜ ਜਾਓ ਕਿ ਮੁੜ ਕੇ ਨਾ ਆਉਣਾ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।